ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਲੜਕੀ ਦੇ ਨਾਲ ਗਲਤ ਸਬੰਧ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਏ ਹੈ। ਗੁਰਦੁਆਰਾ ਸਾਹਿਬ ਇੱਕ ਪਵਿੱਤਰ ਸਥਾਨ ਮੰਨਿਆ ਜਾਂਦਾ ਤੇ ਹੁਣ ਜਿਹੜੀ ਸੰਗਤ ਦੇ ਵਿੱਚ ਜਿਹੜਾ ਰੋਸ਼ ਲਗਾਤਾਰ ਪਾਇਆ ਜਾ ਰਿਹਾ ਤੇ ਜਿਹੜੀ ਕਾਰਵਾਈ ਦੀ ਮੰਗ ਆ ਉਹ ਕੀਤੀ ਜਾ ਰਹੀ ਹੈ। ਧੀਆਂ ਭੈਣਾਂ ਨੇ ਉਹ ਉਸ ਅ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿਵੇਂ ਨਤਮਸਤਕ ਹੋਣਗੀਆਂ, ਕਿਉਂਕਿ ਅਗਰ ਇਹੋ ਜਿਹੇ ਰਾਗੀ ਸਿੰਘ, ਇਹੋ ਜਿਹੇ ਜਿਹੜੇ ਪ੍ਰਧਾਨ ਨੇ ਇਸ ਤਰੀਕੇ ਨਾਲ ਗਲਤ ਹਰਕਤਾਂ ਕਰਨਗੇ ਤਾਂ?
ਇੱਦਾਂ ਦੇ ਪ੍ਰਧਾਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਸਾਨੂੰ। ਇਹਨਾਂ ਦੇ ਨਾ ਬੰਨ੍ਹ ਕੇ ਨਾ ਇਹਨਾਂ ਦੇ ਇੱਕ ਲੱਤ, ਇੱਕ ਬਾਂਹ ਇਹ ਵੱਢ ਦੇਣੀ ਚਾਹੀਦੀ ਹੈਗੀ ਹੈ।
ਗੋਦ ਲਈ ਸੀ ਤੇ ਕੁੜੀ ਬਣਾ ਕੇ ਰੱਖਿਆ ਸੀ?
ਹਾਂ, ਕੁੜੀ ਬਣਾ ਕੇ ਰੱਖਿਆ ਸੀਗਾ।
ਘੋਰ ਕਲਯੁਗੇ ਬਾਬੇ, ਫਿਰ ਆਪਣੀ ਕੁੜੀ ਨਾਲ ਹੀ ਗਲਤ ਹਰਕਤ।
ਸਾਡੀਆਂ ਭੇਡਾਂ ਸਾਨੂੰ ਬਦਨਾਮ ਕਰਨ ਵਾਸਤੇ, ਸਾਡੀਆਂ ਹੀ ਨੇ ਉਹ, ਕਿਸੇ ਦੀਆਂ ਨਹੀਂ ਹੈਗੀਆਂ। ਅਸੀਂ ਉਹਨਾਂ ਨੂੰ ਸਿਰੇ ਚੜਾਇਆ, ਉਹਨਾਂ ਨੂੰ ਸੁਣਦੇ ਹਾਂ, ਕੀਰਤਨ ਕਰਦੇ ਆ, ਚੱਲ ਵਧੀਆ ਕੰਮ ਕਰਦਾ ਸੀਗਾ। ਮੈਂ ਨਹੀਂ ਇਹ ਕਹਿੰਦਾ ਵੀ ਨਹੀਂ ਵਧੀਆ ਕੰਮ ਕਰਦੇ, ਲੇਕਿਨ ਆਹ ਕਰਤੂਤ ਉਹਨੇ ਬਹੁਤ ਵੱਡੀ ਮਾੜੀ ਕੀਤੀ। ਤੇ ਜੇ ਸਾਡੇ ਧੱਕੇ ਚੜ੍ਹ ਗਿਆ ਫਿਰ ਤਾਂ ਇਹ ਜੁੱਤੀ ਫੇਰਾਂਗੇ ਜ਼ਰੂਰ, ਸੋਧਾ ਜ਼ਰੂਰ ਚਾੜਾਂਗੇ। ਤੇ ਹੁਣ ਜੇ ਸਰਕਾਰ ਸਾਡੇ ਸੋਧਾ ਚਾੜਨ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ
ਮੌਲਾ ਵੇ ਸੁਣੀ ਪੁਕਾਰ, ਇਸ ਵਾਰ ਨਾ ਜਾਈਏ ਹਾਰ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇੱਕ ਸੀਸੀਟੀਵੀ ਫੁਟੇਜ ਹੈ ਜਿਹੜੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਅ, ਸਮਰਾਲਾ ਚੌਂਕ ਦੇ ਕੋਲ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਹੈ ਤੇ ਉਸ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਧਾਨ ਹੈ ਉਸ ਦੀ ਕਾਫੀ ਜਿਹੜੀ ਸ਼ਰਮਨਾਕ ਘਟਨਾ ਉਸ ਦੇ ਵੱਲੋਂ ਜਿਹੜੀ ਕੀਤੀ ਗਈ ਹੈ। ਇੱਕ ਲੜਕੀ ਦੇ ਨਾਲ ਗਲਤ ਸਬੰਧ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਏ ਹੈ। ਸੋ ਸੰਗਤ ਦੇ ਵਿੱਚ ਵੀ ਕਾਫੀ ਜਿਹੜਾ ਰੋਸ਼ ਆ ਪਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜਿਹੜੀ ਸੰਗਤ ਅਗਰ ਪ੍ਰਧਾਨ ਇਹੋ ਜਿਹੇ ਕੰਮ ਕਰਨਗੇ ਤਾਂ ਸੰਗਤ ਕਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗੁਰੂ ਸਾਹਿਬ ਦੇ ਕੋਲ ਜਿਹੜਾ ਨਤਮਸਤਕ ਹੋਵੇਗੀ। ਤੇ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਇੱਕ ਪਵਿੱਤਰ ਸਥਾਨ ਮੰਨਿਆ ਜਾਂਦਾ ਤੇ ਹੁਣ ਜਿਹੜੀ ਸੰਗਤ ਦੇ ਵਿੱਚ ਜਿਹੜਾ ਰੋਸ਼ ਲਗਾਤਾਰ ਪਾਇਆ ਜਾ ਰਿਹਾ ਤੇ ਜਿਹੜੀ ਕਾਰਵਾਈ ਦੀ ਮੰਗ ਆ ਉਹ ਕੀਤੀ ਜਾ ਰਹੀ ਹੈ। ਸੋ ਅ, ਜਥੇਦਾਰ ਕੁਲਦੀਪ ਸਿੰਘ ਕਾਲਾ ਜੀ ਅ, ਉਸ ਜਗ੍ਹਾ ਦੇ ਉੱਪਰ ਜਾਂਦੇ ਹੈ ਤੇ ਆਪਣੇ ਵੱਲੋਂ ਅ, ਜਿਹੜੀ ਕਾਰਵਾਈ ਉਹ ਵੀ ਕੀਤੀ ਜਾਂਦੀ ਤੇ ਲਗਾਤਾਰ ਅ, ਕਾਰਵਾਈ ਦੀ ਜਿਹੜੀ ਮੰਗ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ। ਸੋ ਬਾਬਾ ਜੀ ਨਾਲ ਨੇ, ਗੱਲਬਾਤ ਬਾਬਾ ਜੀ ਨਾਲ ਕਰ ਲੈਂਦੇ। ਬਾਬਾ ਜੀ, ਕਿਸ ਤਰੀਕੇ ਨਾਲ ਦੇ ਦਿਓ ਅਗਰ ਇਹੋ ਜਿਹੀਆਂ ਜਿਹੜੀਆਂ ਸ਼ਰਮਨਾਕ ਘਟਨਾਵਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਹੋਣੀਆਂ, ਕਿੰਨਿਆਂ ਕੁ ਵਾਜਬ ਸਮਝਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸਾਰਿਆਂ ਨੂੰ ਤੇ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਵੀ ਮੁੱਖ ਜਥੇਦਾਰ ਸਾਡੇ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਜਥੇਦਾਰ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇ ਹੇਠਾਂ ਸੇਵਾ ਕਰਦੇ ਆ। ਇਹ ਵੀ ਸੇਵਾ ਉਹਨਾਂ ਨੇ ਜੇ ਸਾਨੂੰ ਜਥੇਦਾਰ ਚੁਣਿਆ ਤੇ ਸੇਵਾ ਸਾਡੀ ਲੱਗੀ ਹੈਗੀ ਹੈ ਤੇ ਉਹਨਾਂ ਦੀ ਰੇਜ ਦੇ ਹੇਠਾਂ ਕੰਮ ਕਰਦੇ ਆ। ਤੇ ਇਹ ਜਿਹੜੀ ਗ- ਘਟਨਾ ਹੋਈ ਹੈ, ਇਹ ਬਹੁਤ ਮਾੜੀ ਘਟਨਾ ਹੋਈ ਆ ਵੀ ਇੱਕ ਰਾਗੀ ਵੀ, ਇੱਕ ਪ੍ਰਧਾਨ ਵੀ ਆ।
ਜੀ।
ਉੱਥੇ ਅਸੀਂ ਗਏ ਸੀਗੇ, ਉੱਥੇ ਦੱਸਦੇ ਵੀ ਇੱਥੇ ਕੀਰਤਨ ਵੀ ਹੁੰਦਾ, ਚੁਪਹਿਰੇ ਵੀ ਕਿੱਥੇ ਨਿਕਲਦੇ ਆ, ਵੀ ਇੱਦਾਂ ਦੀ ਜਗ੍ਹਾ ਦੇ ਉੱਤੇ ਇੱਦਾਂ ਦੇ ਪੁੱਠੇ ਸਿੱਧੇ ਕੰਮ ਹੋਣ, ਗਲਤ ਕੰਮ ਹੋਣ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣ। ਉਹ ਵੀ ਸਾਨੂੰ ਪਤਾ ਲੱਗਿਆ ਹੈਗਾ ਵੀ ਹਜੇ ਤੱਕ ਸਾਨੂੰ ਪੂਰੀ ਜੜ੍ਹ ਤੱਕ ਨਹੀਂ ਅਸੀਂ ਪਹੁੰਚੇਗੇ, ਜੜ੍ਹ ਤੱਕ ਅਸੀਂ ਹੌਲੀ ਹੌਲੀ ਪਹੁੰਚਾਂਗੇ, ਪਹੁੰਚਦੇ ਪਏ ਹੈਗੇ ਆ। ਤੇ ਦਰਖਾਸਤ ਅਸੀਂ ਦੇ ਚੁੱਕੇ ਹੈਗੇ ਆ। ਉੱਥੋਂ ਭੱਜ ਗਿਆ, ਫਰਾਰ ਹੋ ਗਿਆ ਸੀਗਾ।
ਅੱਛਾ ਜੀ ਬਾਬਾ ਜੀ, ਗੱਲ ਕਰੀਏ ਜਦੋਂ ਧਾਰਮਿਕ ਸਥਾਨ ਦੇ ਉੱਪਰ ਅ, ਕੋਈ ਵੀ ਨਤਮਸਤਕ ਹੁੰਦਾ ਤਾਂ ਅ, ਸਭ ਤੋਂ ਜਿਹੜੀ ਪਵਿੱਤਰ ਜਗ੍ਹਾ ਮੰਨੀ ਜਾਂਦੀ ਹੈ, ਬੰਦਾ ਜਿਹੜਾ ਸੇਫ ਸਮਝਦਾ ਆਪਣੇ ਆਪ ਨੂੰ, ਤੇ ਜਿਹੜੀਆਂ ਅ, ਮਹਿਲਾਵਾਂ ਨੇ, ਧੀਆਂ ਭੈਣਾਂ ਨੇ, ਉਹ ਉਸ ਅ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿਵੇਂ ਨਤਮਸਤਕ ਹੋਣਗੀਆਂ, ਕਿਉਂਕਿ ਅਗਰ ਇਹੋ ਜਿਹੇ ਰਾਗੀ ਸਿੰਘ, ਇਹੋ ਜਿਹੇ ਜਿਹੜੇ ਪ੍ਰਧਾਨ ਨੇ ਇਸ ਤਰੀਕੇ ਨਾਲ ਗਲਤ ਹਰਕਤਾਂ ਕਰਨਗੇ ਤਾਂ?
ਦੇਖੋ ਪੱਤਰਕਾਰ ਜੀ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਬਹੁਤ ਮਾੜੀ ਗੱਲ ਹੈ, ਘਟਨਾ ਵਾਲੀ ਯੋਗ ਹੈ ਵੀ ਇਹ ਜਿਹੜਾ ਕਲਯੁੱਗ ਹੈ, ਜਿਹੜਾ ਕਲਯੁੱਗ ਹੈ, ਇਹ ਸਿਖਰ ਦੁਪਹਿਰੇ ਨੰਗਾ ਨਾਚ ਕਰ ਰਿਹਾ, ਸਿਖਰ ਦੁਪਹਿਰੇ।
ਹੂੰ ਹੂੰ ਜੀ ਜੀ।
ਇਹ ਕਲਯੁੱਗ ਦਾ ਪਹਿਰਾ ਹੈ। ਅਤੇ ਉਹ ਮੈਂ ਕਹਿੰਦਾ ਵੀ ਜੇ ਕਲਯੁੱਗ ਦਾ ਪਹਿਰਾ, ਉੱਥੇ ਜੇ ਇੱਦਾਂ ਦੇ ਬੰਦੇ ਕੰਮ ਕਰਦੇ ਹੈਗੇ ਆ, ਵੀ ਇੱਦਾਂ ਦੇ ਬੰਦਿਆਂ ਨੂੰ ਬਹੁਤ ਲੱਖ ਲਾਹਨਤਾਂ। ਅਤੇ ਉਹ ਨਾਲੇ ਆਪਣਾ ਤੋੜਦੇ ਪਏ ਹੈਗੇ ਆ ਸਾਰਾ ਆਪਣਾ, ਜਿਵੇਂ ਵੀ ਇਹ ਉਹਨੇ ਕੀਰਤਨ ਵੀ ਕਰਦਾ ਸੀਗਾ, ਕਹਿੰਦੇ ਪਾਠ ਵੀ ਮੈਨੂੰ ਸੁਣਨ ਦੇ ਵਿੱਚ ਆਇਆ।
ਹੂੰ
ਫਿਰ ਉੱਥੇ ਕਮੇਟੀ ਕੋਲੇ ਗਏ, ਉੱਥੇ ਉਹ ਜਿਹੜੀ ਕਮੇਟੀ ਸੀਗੀ, ਉੱਥੇ ਪੰਜ ਕੁ ਮੁੰਡੇ ਆਏ, ਕਹਿੰਦੇ ਬਾਬਾ ਜੀ, ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀਗਾ ਗੱਲ ਦਾ, ਵੀ ਤੁਸੀਂ ਸਾਨੂੰ ਦੱਸੋ ਵੀ ਉਹ ਤਾਂ ਇੱਥੋਂ ਦਾ ਪਾਠੀ ਆ।
ਜੀ।
ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਉਹ ਤਿੰਨ ਚਾਰ ਦਿਨ ਤੋਂ ਆਉਂਦਾ ਨਹੀਂ ਗਾ, ਜੋ ਸੱਚ ਹੈ। ਫਿਰ ਉਸ ਤੋਂ ਬਾਅਦ ਅਸੀਂ ਉੱਥੇ ਬੈਠੇ ਬੈਠੇ ਰਹੇ, ਕਹਿੰਦੇ ਬਾਬਾ ਜੀ ਤੁਸੀਂ ਸਾਨੂੰ ਦੱਸੋ ਵੀ ਕੀ ਗੱਲ ਹੈ, ਕਿ ਵੀ ਤੁਹਾਨੂੰ ਬੁਲਾਓ ਉਹਨਾਂ ਨੂੰ। ਉਹ ਕਹਿੰਦਾ ਉਹਨੇ ਸੁੱਚ ਵੀ ਬੰਦ ਕਰ ਲਿਆ ਸਰ ਜਦੋਂ ਉੱਥੇ ਗਏ, ਅਤੇ ਉਹਨਾਂ ਨੂੰ ਫੋਨ ਫਾਨ ਵਾਹਵਾ ਮਾਰੇ ਕੀਤੇ।
ਹੂੰ
ਅਤੇ ਉਸ ਤੋਂ ਬਾਅਦ ਫਿਰ ਉਹ ਜਿਹੜੇ ਕਮੇਟੀ ਵਾਲੇ ਕਹਿੰਦੇ ਬਾਬਾ ਜੀ ਸਾਨੂੰ ਦਿਖਾਓ। ਫਿਰ ਅਸੀਂ ਉਹਨਾਂ ਨੂੰ ਇੱਕ ਨਾ ਇੱਕ ਛੋਟੀ ਜਿਹੀ ਸਾਡੇ ਕੋਲੇ ਫੋਟੋ ਸੀਗੀ, ਫਿਰ ਜਦੋਂ ਉਹਨਾਂ ਨੇ ਉਹਨੂੰ ਦਿਖਾਈ ਨਾ, ਉਹ ਮੁੰਡਿਆਂ ਦੇ ਨਾ ਮੈਂ ਕਹਿੰਦਾ ਪੈਰਾਂ 'ਚੋਂ ਜ਼ਮੀਨ ਨਿਕਲ ਗਈ ਪੱਤਰਕਾਰ ਜੀ, ਪੈਰਾਂ 'ਚੋਂ ਜ਼ਮੀਨ ਵੀ ਇੰਨੀ ਕੁ ਸ਼ਰਮਸਾਰ ਹੋ ਗਏ, ਮੱਥੇ 'ਤੇ ਅੱਧੇ ਅੱਧਾ ਹੱਥ ਮਾਰਦੇ ਸੀ ਵਿਚਾਰੇ, ਕੀ ਕਹਿਣਾ।
ਹੂੰ ਉਹ ਵੀ ਸ਼ਰਮਸਾਰ ਹੋ ਗਏ। ਅੱਛਾ ਬਾਬਾ ਜੀ, ਗੱਲ ਕਰੀਏ ਤਾਂ ਅਗਰ ਇਹੋ ਜਿਹੇ ਸਥਾਨ ਦੇ ਉੱਪਰ ਇਹੋ ਜਿਹੜੇ ਪ੍ਰਧਾਨ ਕੰਮ ਕਰਨਗੇ, ਲੱਗਦਾ ਨਹੀਂ ਸੰਗਤ ਆਪਣੇ ਆਪ ਨੂੰ ਅਨਸੇਫ ਸਮਝੇ, ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਤੋਂ ਵੀ ਡਰੇਗੀ?
ਇੱਦਾਂ ਦੇ ਪ੍ਰਧਾਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਸਾਲਿਆਂ ਨੂੰ।
ਹੂੰ
ਇਹਨਾਂ ਦੇ ਨਾ ਬੰਨ੍ਹ ਕੇ ਨਾ ਇਹਨਾਂ ਦਾ ਇੱਕ ਲੱਤ ਇੱਕ ਬਾਂਹ ਇਹ ਵੱਢ ਦੇਣੀ ਚਾਹੀਦੀ ਹੈਗੀ ਹੈ, ਇੱਕ ਇਹਨਾਂ ਦੀ ਵੱਢ ਦੇਣੀ ਚਾਹੀਦੀ ਗੰਦੇ ਆਂਡਿਆਂ ਦੀ।
ਹੂੰ ਅੱਛਾ ਜੀ।
ਮੈਂ ਗੰਦੇ ਆਂਡੇ ਹੀ ਕਹੂੰਗਾ, ਗੰਦੇ ਆ ਇਹ ਸਾਲੇ ਇੱਦਾਂ ਦੇ। ਸਾਡੇ ਬੱਚੇ ਹੁਣ ਉਹ ਉੱਥੇ ਸਾਨੂੰ ਦੱਸਿਆ, ਪਤਾ ਲੱਗਿਆ ਵੀ ਉੱਥੇ ਛੋਟੇ ਛੋਟੇ ਬੱਚੇ ਵੀ ਕੀਰਤਨ ਸਿੱਖਣ ਜਾਂਦੇ ਸੀਗੇ, ਸਿੱਖਣ ਜਾਂਦੇ, ਸਾਨੂੰ ਪਤਾ ਲੱਗਿਆ ਬੱਚੇ ਵੀ ਸੇਫ ਨਹੀਂ ਹੈਗੇ ਸਾਡੇ ਤਾਂ।
ਹੂੰ ਹੂੰ ਬਿਲਕੁਲ। ਤੇ ਲੱਗਦਾ ਫਿਰ ਬੱਚੇ ਵੀ ਸੇਫ ਵੀ ਨਹੀਂ ਹੈਗੇ ਜੀ ਉੱਥੇ। ਹੂੰ
ਇੱਦਾਂ ਦੇ ਗੰਦੇ ਲੋਕ ਆ ਨਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਲੋਕ ਜਿਹੜੇ ਬਣੇ ਹੋਏ ਆ ਨਾ, ਇੱਕ ਪ੍ਰਧਾਨ ਜਿਹੜਾ ਬਣਿਆ ਹੋਇਆ, ਇਹ ਸਾਲੇ ਵਿਹਲੇ ਖਾਂਦੇ ਆ, ਇਹਨਾਂ ਦੇ ਕੰਮ 'ਚ ਕੰਮ 'ਚ ਜੋਸ਼ ਚੜ੍ਹਿਆ ਹੁੰਦਾ ਸਾਲਿਆਂ ਨੂੰ, ਇਹ ਦੇਖਦੇ ਹੈ ਨਹੀਂ ਗੇ। ਉੱਥੇ ਦਵਾਈਆਂ ਦਾ ਕੰਮ ਵੀ ਕਰਦਾ, ਮੈਨੂੰ ਪਤਾ ਲੱਗਿਆ ਕਿ ਦਵਾਈਆਂ ਦਵੂਈਆਂ ਵੀ ਆ। ਉਹ ਦਵਾਈਆਂ ਦਵੂਈਆਂ ਕਹਿੰਦੇ ਲੈ ਕੇ ਆਉਂਦਾ ਸੀ ਦੂਜੇ ਕਿਤੋਂ ਹੋਰ ਅਤੇ ਨਾਲ ਦਿੰਦਾ ਹੋਰਾਂ ਨੂੰ ਵੀ ਸਪਲਾਈ ਕਰਦਾ ਸੀ ਦਵਾਈਆਂ।
ਅੱਛਾ ਬਾਬੇ, ਗੱਲ ਕਰੀਏ ਜਿਹੜੀ ਮਹਿਲਾ ਦੇ ਨਾਲ ਗਲਤ ਹਰਕਤ ਹੋਈ ਹੈ, ਉਹ ਮਹਿਲਾ ਸਾਹਮਣੇ ਆਈ ਕੈਮਰੇ ਅੱਗੇ ਜਾਂ ਤੁਹਾਡੇ ਤੱਕ ਉਹਨੇ ਅਪਰੋਚ ਕੀਤੀ ਕਿ ਮਤਲਬ ਉਹ ਵੀ ਕਾਰਵਾਈ ਦੀ ਮੰਗ ਕਰ ਰਹੀ ਹੈ ਜਾਂ ਉਸ ਮਤਲਬ ਕੀ ਕਹਿੰਦੇ ਉਹਨੂੰ ਸਹਿਮਤੀ ਦੇ ਨਾਲ ਸਭ ਕੁਝ ਹੋਇਆ ਜੀ?
ਚੋਰਾਂ ਨਾਲ ਕੁੱਤੀ ਮਿਲੀ ਹੋਈ ਹੈ।
ਹੂੰ
ਦੱਸੋ, ਮੈਂ ਤੁਹਾਨੂੰ ਦੱਸਣ ਡਿਆ, ਮੈਨੂੰ ਪਤਾ ਲੱਗਿਆ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਉਹ ਜਿਹੜਾ ਉਹਨਾਂ ਦਾ ਪ੍ਰਧਾ ਉਹ ਸੀ ਨਾ ਪਰਿਵਾਰ, ਉਹ ਕੁੜੀ ਦਾ, ਪਹਿਲਾਂ ਉਹਨੇ ਪਰਿਵਾਰ ਤੋਂ ਕੁੜੀ ਲਈ ਸੀਗੀ, ਗੋਦੀ ਲਈ ਸੀਗੀ ਬਾਬੇ ਨੇ।
ਹੂੰ ਅੱਛਾ, ਗੋਦ ਲਈ ਸੀ ਤੇ ਕੁੜੀ ਬਣਾ ਕੇ ਰੱਖਿਆ ਸੀ ਆਪਣੀ।
ਹਾਂ, ਕੁੜੀ ਬਣਾ ਕੇ ਰੱਖਿਆ ਸੀਗਾ ਜਿੱਥੋਂ ਤੱਕ।
ਘੋਰ ਕਲਯੁਗ ਹੈ ਬਾਬੇ, ਫਿਰ ਆਪਣੀ ਕੁੜੀ ਨਾਲ ਹੀ ਗਲਤ ਹਰਕਤ।
ਬਾਬਾ ਜੀ ਕੁੜੀ ਨਾਲ ਹੀ, ਮੈਂ ਤਾਂ ਆਪ ਸੋਚਦਾ ਪਿਆ ਹੈਗਾ ਵੀ ਕੁੜੀ ਨਾਲ ਐਡੇ ਹੀ ਮਾੜੀਆਂ ਗੱਲਾਂ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਪੱਤਰਕਾਰ ਜੀ। ਉਹ ਤਾਂ ਬਹੁਤ ਗੰਦਾ ਵੀ, ਸਭ ਤੋਂ ਮੈਂ ਕਹਿੰਦਾ ਗੰਦੀ ਨਾਲੀ ਦਾ ਕੀੜਾ ਵੀ ਹੈਗਾ। ਮੈਂ ਤਾਂ ਤਾਂ ਵੀ ਕਹਾਂ ਤਾਂ ਵੀ ਇਹ ਤਾਂ ਗੰ ਨਾਲਾ ਕੀੜਾ, ਗੰਦਾ ਨਾਲੀ ਦਾ ਕੀੜਾ ਹੈਗਾ ਉਹ।
ਮੈਂ ਕਹਿੰਦਾ ਬਾਬਾ ਜੀ, ਜੇ ਜਿਹੜੇ ਪੰਜਾਬੀ ਲੋਕ ਨਾ ਅਣਖੀ ਸਮਝੇ ਦਿੰਦੇ, ਜੇ ਕਿਸੇ ਨੂੰ ਭੈਣ ਦਾ ਦਰਜਾ ਦੇਤਾ ਜਾਂ ਮਾਂ ਦਾ ਦਰਜਾ ਦਿੱਤਾ ਤੇ ਉਸ ਨਜ਼ਰੀਏ ਨਾਲ ਹੀ ਦੇਖਦੇ ਆ, ਪਰ ਇਹੋ ਜਿਹੇ ਜਿਹੜੇ ਗਲਤ ਬੰਦੇ ਵੀ ਹੈਗੇ ਨੇ ਜਿਨ੍ਹਾਂ ਨੇ ਇੱਕ ਜਿਹੜੇ ਰਿਸ਼ਤੇ ਨੇ ਉਹ ਵੀ ਤਾਰ-ਤਾਰ ਕਰਤੇ।
ਕਲਯੁੱਗ ਹੈ, ਕਲਯੁੱਗ ਦੇ ਵਿੱਚ ਕੋਈ ਭੈਣ ਭਰਾ ਨਹੀਂ ਦਿਖਦਾ ਅੱਜ ਕੱਲ੍ਹ, ਹੈ ਨਹੀਂ ਗਾ।
ਹੂੰ ਹੂੰ ਹੂੰ
ਅੱਜ ਕੱਲ੍ਹ ਚਿੱਟੇ ਖੂਨ ਹੋ ਗਏ, ਚਿੱਟੇ ਖੂਨ।
ਹੂੰ
ਦੇਖੋ, ਉਹਨੇ ਆਪਣੀ ਭੈਣ ਬਣਾਈ, ਉਹਦਾ ਵਿਆਹ ਵੀ ਕੀਤਾ, ਮੇਰੇ ਸੁਣਨ 'ਚ ਆਇਆ, ਮੈਂ ਨਹੀਂ ਕਹਿ ਰਿਹਾ, ਮੇਰੇ ਸੁਣਨ 'ਚ ਆਇਆ, ਵਿਆਹ ਵੀ ਕਹਿੰਦੇ ਕੀਤਾ ਉਹਨੂੰ।
ਹੂੰ ਹੂੰ
ਵਿਆਹ ਕਰਕੇ ਫਿਰ ਛਡਾਇਆ ਛੁਡਾਇਆ ਵੀ ਆ, ਫੈਸਲਾ ਫੂਸਲਾ ਪਤਾ ਨਹੀਂ ਹੋਇਆ ਜਾਂ ਨਹੀਂ, ਮੈਨੂੰ ਨਹੀਂ ਪਤਾ ਗਾ। ਮੈਨੂੰ ਤਾਂ ਇੰਨਾ ਪਤਾ ਵੀ ਉਹ ਗੁਰੂ ਘਰ ਦੇ ਵਿੱਚ ਬੇਅਦਬੀ ਕਿਉਂ ਹੋਈ, ਸਾਨੂੰ ਇੰਨਾ ਪਤਾ।
ਬਿਲਕੁਲ। ਅੱਛਾ ਬਾਬੀ, ਜਿਹੜਾ ਉਹ ਜਿਸ ਦੇ ਵੱਲੋਂ ਗਲਤ ਹਰਕਤ ਕੀਤੀ ਗਈ ਹੈ, ਗੁਰਦੁਆਰਾ ਸਾਹਿਬ ਦੇ ਜਿਹੜੀ ਬੇਅਦਬੀ ਕੀਤੀ ਗਈ ਹੈ, ਤੇ ਉਹ ਬੰਦੇ ਦਾ ਪਰਿਵਾਰ ਹੈ ਕੋਈ?
ਪਰਿਵਾਰ ਹੈਗਾ,
ਤੇ ਪਰਿਵਾਰ ਫਿਰ ਕੀ ਕਹਿੰਦਾ ਜੀ, ਉਹ ਵੀ ਕਾਰਵਾਈ ਦੀ ਮੰਗ ਕਰ ਰਿਹਾ?
ਉਹ ਤਾਂ ਅਸੀਂ ਉਹਨਾਂ ਨੂੰ ਮਿਲੇ ਹੀ ਨਹੀਂ ਗੇ, ਸਾਨੂੰ ਐਡਰੈਸ ਨਹੀਂ, ਉਹ ਹੋਰ ਕਿਤੇ ਰਹਿੰਦਾ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਐਡਰੈਸ ਦਾ ਨਹੀਂ ਪਤਾ ਲੱਗਿਆ ਹਜੇ ਤੱਕ ਉਹਦਾ।
ਤੇ ਉਹ ਜਿਹੜਾ ਪਰਿਵਾਰ ਉਹ ਗੁਰਦੁਆਰਾ ਸਾਹਿਬ 'ਚ ਹੀ ਰਹਿੰਦਾ ਜੀ ਉਹ? ਤੇ ਪ੍ਰਸ਼ਾਸਨ ਦਾ ਕੀ ਕਹਿਣਾ ਜੀ ਹੁਣ ਤੱਕ?
ਅਸੀਂ ਪਹੁੰਚ ਗਿਆ ਪਹੁੰਚੀ ਐਸ ਐਚ ਓ ਸਾਹਿਬ ਕੋਲੇ, ਉੱਥੇ ਜਾ ਕੇ ਰਿਪੋਰਟ ਵੀ ਕਰਾਈ ਹੈਗੀ ਹੈ।
ਹੂੰ
ਉੱਥੇ ਉਹਨੇ ਲਿਖੀ ਵੀ ਹੈ, ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਕਰਦੇ ਕਾਰਵਾਈ, ਅਤੇ ਘਰੋਂ ਫਰਾਰ ਹੈਗਾ ਬੰਦਾ।
ਹੂੰ ਤੇ ਅਗਰ ਜਿਹੜਾ ਉਹ ਪ੍ਰਧਾਨ ਹੈ, ਜਿਹੜਾ ਆਪਣੇ ਆਪ ਨੂੰ ਰਾਗੀ ਸਿੰਘ ਵੀ ਕਹਿੰਦਾ, ਅਗਰ ਨਿਹੰਗ ਸਿੰਘਾਂ ਦੇ ਹੱਥੀਂ ਚੜ੍ਹ ਗਿਆ ਫਿਰ ਕਿਸ ਤਰੀਕੇ ਜਿਹੜੀ ਸਜ਼ਾ ਦਿੱਤੀ ਜਾਏਗੀ ਜਾਂ ਪ੍ਰਸ਼ਾਸਨ ਦੇ ਹਵਾਲੇ ਕਰੋਗੇ ਤੁਸੀਂ?
ਹੂੰ ਨਹੀਂ, ਪਹਿਲਾਂ ਤਾਂ ਆਪਣਾ ਬੇਨਤੀ ਹੈ ਸਾਡੀ ਸੀ ਪੀ ਸਾਹਿਬ ਨੂੰ, ਐਸ ਐਸ ਪੀ ਸਾਹਿਬ ਨੂੰ, ਅਤੇ ਜਿਹਦੇ ਕੋਲ ਅਸੀਂ ਮਾਨਯੋਗ ਐਸ ਐਚ ਓ ਸਾਹਿਬ ਕੋਲੇ ਜਾ ਕੇ ਆਏ ਹਾਂ, ਤਿੰਨ ਨੰਬਰ ਵਾਲੇ ਕੋਲੇ, ਬਹੁਤ ਹੀ ਵਧੀਆ ਬੰਦਾ, ਅਫਸਰ ਵਧੀਆ ਸੀਗੇ।
ਜੀ।
ਕਹਿੰਦੇ ਬਾਬਾ ਜੀ ਜ਼ਰੂਰ ਅਸੀਂ ਕਾਰਵਾਈ ਕਰਾਂਗੇ, ਪਰ ਜੇ ਇੱਥੋਂ ਨਾ ਇਹਨਾਂ ਨੇ ਹੋਈ ਕਾਰਵਾਈ, ਕੱਲ੍ਹ ਨੂੰ ਸਾਡੇ ਧੱਕੇ ਚੜ੍ਹ ਗਿਆ ਜਾਂ ਕੋਈ ਸਾਡੇ ਐਕਸ਼ਨ ਆ ਗਿਆ, ਜੇ ਸਾਡੇ ਕੋਲੋਂ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਫਿਰ ਪਤਾ ਗੌਰਮੈਂਟ ਨੇ ਕਹਿਣਾ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ। ਫਿਰ ਕੋਈ ਵਿੱਚ ਗੰਜੇ ਮੰਜੇ ਜਿਹੇ ਬੜੇ ਉੱਠਣੇ ਹੈਗੇ ਆ, ਵਿੱਚ ਕਮੈਂਟਾਂ ਦੇ ਵਿੱਚ ਵੀਡੀਓ ਪਾਉਣਗੇ, ਲੈ ਵੀ ਨਿਹੰਗਾਂ ਨੇ ਤਾਂ ਗੁੱਟ ਵੜਤਾ, ਇਹਨਾਂ ਨੂੰ ਕੀ ਡਿਊਟੀ ਦਿੱਤੀ ਆ। ਇੱਦਾਂ ਲੋਕਾਂ ਨੇ ਸਾਨੂੰ ਕਮੈਂਟਾਂ ਦੇ ਵਿੱਚ ਵੀਡੀਓ ਦੇ ਵਿੱਚ ਪਾ ਕੇ ਦੇਣਾ। ਅਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਉਹ ਲੈਣਾ ਚਾਹੁੰਦੇਗੇ। ਅਸੀਂ ਆਪਣੀ ਸਰਕਾਰ, ਜਦੋਂ ਸਾਡੇ ਵਾਸਤੇ ਬਣੀ ਆ ਸਰਕਾਰ, ਅਸੀਂ ਸਰਕਾਰ ਦਾ ਦਰਵਾਜ਼ਾ ਖੜਕਾਵਾਂਗੇ, ਅਸੀਂ ਕਿਉਂ ਕਾਨੂੰਨ ਹੱਥ ਚ ਲਵਾਂਗੇ?
ਹੂੰ ਹੂੰ
ਜੇ ਸਾਡੀ ਬਾਂਹ ਨਹੀਂ ਸਰਕਾਰ ਬਣਦੀ, ਸਾਡੀ ਸਰਕਾਰ ਨਹੀਂ ਸੁਣਦੀ, ਫਿਰ ਅਸੀਂ ਜਾ ਕੇ ਕਾਨੂੰਨ ਉਹਨਾਂ ਦੇ ਹੱਥ 'ਚ ਕਵਾਂਗੇ ਵੀ ਹੁਣ ਤੁਹਾਡੀ ਹੱਥ ਖੜ੍ਹੇ ਹੋ ਗਏ, ਅਸੀਂ ਫੜ ਕੇ ਤੁਹਾਨੂੰ ਦਿਖਾਉਣੇ ਆ ਅਤੇ ਨਾਲੇ ਡਾਂਗ ਵੀ ਫੇਰਾਂਗੇ।
ਹੂੰ ਅੱਛਾ ਬਾਬਾ ਜੀ, ਗੱਲ ਕਰੀਏ ਜਿਹੜਾ ਸਿੱਖ ਦਾ ਸਰੂਪ ਹੈ ਨਾ, ਭਾਵੇਂ ਦਸਤਾਰ ਸਜਾ ਲਵੇ ਜਾਂ ਦਾੜਾ ਸਾਹਿਬ ਰੱਖ ਲਵੇ, ਤੇ ਕਿਹਾ ਜਾਂਦਾ ਹੈ ਕੋਈ ਵੀ ਮਜ਼ਲੂਮ ਦੇ ਉੱਪਰ ਜ਼ੁਲਮ ਹੁੰਦਾ ਹੁੰਦਾ ਤੇ ਲੱਗਦਾ ਹੁੰਦਾ, ਕਹਿੰਦੇ ਉਹ ਸਿੰਘ ਜਾ ਰਿਹਾ ਤੇ ਹੁਣ ਅਸੀਂ ਸੁਰੱਖਿਅਤ ਹਾਂ ਤੇ ਅਸੀਂ ਮਦਦ ਉਹਨਾਂ ਕੋਲ ਲੈ ਸਕਦੇ ਹਾਂ। ਪਰ ਇਹੋ ਜਿਹੇ ਕੁਝ ਜਿਹੜੇ ਸਿੰਘਾਂ ਕਰਕੇ ਕੁਝ ਕੁ ਆਪਾਂ ਕਵਾਂਗੇ, ਕਿਉਂਕਿ ਸਾਰੇ ਤਾਂ ਇਹੋ ਜਿਹੇ ਨਹੀਂ ਹੈਗੇ, ਪਰ ਲੱਗਦਾ ਇਹੋ ਜਿਹੇ ਲੋਕਾਂ ਕਰਕੇ ਸਿੰਘਾਂ ਦੇ ਉੱਪਰੋਂ, ਨਿਹੰਗ ਸਿੰਘਾਂ ਦੇ ਉੱਪਰੋਂ ਜਿਹੜਾ ਵਿਸ਼ਵਾਸ ਹੈ ਆਮ ਲੋਕਾਂ ਦਾ ਉੱਠਦਾ ਜਾ ਰਿਹਾ।
ਇਹ ਦੇਖੋ ਜੀ, ਭੇਡਾਂ ਜਿਹੜੀਆਂ ਨੇ ਨਾ, ਕਹਿੰਦੇ ਨਾ ਜਿਹੜੇ ਭੇਡਾਂ ਹੁੰਦੀਆਂ ਨੇ, ਭੇਡਾਂ ਭੇਡਾਂ ਮੁੰਨੀਆਂ ਜਾ ਸਕਦੀਆਂ ਨੇ ਪਰ ਸ਼ੇਰ ਨਹੀਂ ਬਣ ਸਕਦੀਆਂ।
ਹੂੰ ਜੀ ਹੂੰ
ਇਹ ਭੇਡਾਂ ਜਿੱਧਰ ਨੂੰ ਮਰਜ਼ੀ ਲਾ ਲਾ। ਇਹ ਜਿਹੜੀਆਂ ਗੰਦੇ ਲੋਕ ਸਾਡੇ ਪੰਥ ਦੇ ਵਿੱਚ ਜਾਂ ਸਾਡੀ ਜਥੇਬੰਦੀ ਦੇ ਵਿੱਚ, ਜਿਵੇਂ ਸਾਡੇ ਰਾਗੀ ਹੈਗੇ ਆ, ਕੀਰਤਨੀਏ ਹੈਗੇ ਆ, ਸਾਡੇ ਵਜ਼ੀਰ ਹੈ, ਇਹਨਾਂ ਵਿੱਚ ਸਾਡੀਆਂ ਕਾਲੀਆਂ ਭੇਡਾਂ ਉਹਨਾਂ ਵਿੱਚ ਵੜ ਚੁੱਕੀਆਂ ਨੇ। ਸਾਡੀਆਂ ਭੇਡਾਂ ਸਾਨੂੰ ਬਦਨਾਮ ਕਰਨ ਵਾਸਤੇ ਸਾਡੀਆਂ ਹੀ ਨੇ, ਉਹ ਕਿਸੇ ਦੀਆਂ ਨਹੀਂ ਹੈਗੀਆਂ। ਅਸੀਂ ਉਹਨਾਂ ਨੂੰ ਸਿਰੇ ਚੜਾਇਆ, ਉਹਨਾਂ ਨੂੰ ਸੁਣਦੇ ਹਾਂ, ਕੀਰਤਨ ਕਰਦੇ ਆ, ਚੱਲ ਵਧੀਆ ਕੰਮ ਕਰਦਾ ਸੀਗਾ, ਮੈਂ ਨਹੀਂ ਇਹ ਕਹਿੰਦਾ ਵੀ ਨਹੀਂ ਵਧੀਆ ਕੰਮ ਕਰਦੇ, ਲੇਕਿਨ ਆਹ ਕਰਤੂਤ ਉਹਨੇ ਬਹੁਤ ਵੱਡੀ ਮਾੜੀ ਕੀਤੀ। ਇੱਕ ਬੱਚੀ ਦਾ ਬਲਤਕਾਰ ਕੀਤਾ, ਬਲਤਕਾਰ ਨਹੀਂ ਕਹੂੰਗਾ, ਪਤਾ ਨਹੀਂ ਭੈਣ ਕੁੜੀ ਆ ਜੋ ਵੀ ਆ, ਉਹਨੇ ਕੀਤਾ ਬਹੁਤ ਮਾੜਾ ਕੰਮ ਕੀਤਾ। ਗੁਰੂ ਘਰ ਦੇ ਵਿੱਚ ਨਹੀਂ ਕਰਨਾ ਚਾਹੀਦਾ, ਹੋਰ ਜਿੱਥੇ ਮਰਜ਼ੀ ਕਰਦਾ।
ਹੂੰ ਤੇ ਫਿਰ ਉਹ ਜਿਹੜੀ ਲੜਕੀ ਨੇ ਕਾਰਵਾਈ ਦੀ ਮੰਗ ਕੀਤੀ ਹੈ?
ਠੀਕ ਹੈ ਨਾ ਜੀ? ਕੁੜੀ ਦਾ ਸਾਡੇ ਹੱਥ ਨਹੀਂ ਲੱਗੀ, ਉਹ ਤਾਂ ਕੁੜੀ ਦਾ ਉਹਦੇ ਉਹਦਾ ਹੈਲਪ ਕਰੂਗੀ।
ਨਹੀਂ ਲੱਗੀ ਇੱਥੇ। ਇਹ ਇਹ ਫਿਰ ਜਿਹੜੀ ਵੀਡੀਓ ਹੈ ਵਾਇਰਲ ਹੋਈ ਸੀ ਜੀ ਜਾਂ ਸੰਗਤ ਨੇ
ਹਾਂ, ਇਹ ਸਾਡੇ ਕੋਲੇ ਵੀਡੀਓ ਆਇਆ, ਵਾਇਰਲ ਵਾਸਤੇ ਹੀ ਆ, ਸਾਡੇ ਗਰੁੱਪ 'ਚ ਆਈ ਸੀਗੀ, ਸਾਨੂੰ ਕਿਸੇ ਨੇ ਪਾਈ ਸੀ, ਕਹਿੰਦੇ ਬਾਬਾ ਜੀ ਇੱਦਾਂ ਕਰਕੇ ਇਹ ਕੰਮ ਹੋਇਆ ਆ ਤੇ ਵੀਡੀਓ ਤੁਸੀਂ ਕਰੋ। ਪਰ ਉਹਨੇ ਬੰਦੇ ਨੇ ਸਾਨੂੰ ਕਿਹਾ ਵੀ ਸੀ, ਕਹਿੰਦਾ ਵੀ ਇੱਥੇ ਸਾਨੂੰ ਕਿਸੇ ਨੇ ਸੰਗਤ ਨੇ ਦੱਸਿਆ ਸੀਗਾ, ਕਹਿੰਦੇ ਵੀ ਇੱਥੇ ਮਾੜਿਆ ਸੰਗਤ ਦੇ ਪਹਿਰਾ ਹੋ ਰਿਹਾ, ਜਿਹੜਾ ਉਹ ਪ੍ਰਧਾਨ ਹੈ ਵੀ ਇੱਥੇ ਮਾੜਾ ਮਾੜੀਆਂ ਹਰਕਤਾਂ ਕਰਦਾ। ਅਸੀਂ ਯਕੀਨ ਨਹੀਂ ਕੀਤਾ, ਇਹ ਵੀ ਸਾਡੇ ਕੋਲੇ ਪ੍ਰੂਫ ਹੋਣਾ ਚਾਹੀਦਾ।
ਤੇ ਉਹ ਉਹਦੀ ਜਿਹੜੀ ਪ੍ਰਧਾਨਗੀ ਭੰਗ ਕੀਤੀ ਜਾਊਗੀ ਫਿਰ?
ਮੈਂ ਕਿਹਾ ਜੀ ਉਹਨਾਂ ਦੀ ਭੰਗ ਕੀਤੀ ਜਾਊਗੀ, ਉੱਥੇ ਵੜਨ ਨਹੀਂ ਦੇਣਾ ਗਾ। ਅਸੀਂ ਆਪਣੇ ਫੌਜ ਵੀ ਵਾੜਾਂਗੇ, ਆਪਣੇ ਬੰਦੇ ਰੱਖਾਂਗੇ। ਜੇ ਨਾ ਬੰਦਾ ਸਾਡੇ ਡਿੱਕੇ ਚੜ੍ਹਿਆ, ਅਸੀਂ ਕਰਾਂਗੇ ਕਾਰਵਾਈ, ਜੋ ਵੀ ਹੁੰਦਾ ਕਾਰਵਾਈ ਕਰਕੇ ਅਸੀਂ ਕਰਾਂਗੇ, ਅਫਸਰਾਂ ਦੇ ਸਾਹਮਣੇ ਕਰਾਂਗੇ। ਉੱਥੇ ਆਪਣਾ ਸਿੰਘ ਵੀ ਬਿਠਾਵਾਂਗੇ, ਆਪਣਾ ਸਿੰਘ ਉੱਥੇ ਬਿਠਾ ਕੇ ਸੇਵਾ ਕਰਵਾਇਆ ਕਰਾਂਗੇ, ਕੀਰਤਨ ਵੀ ਕਰਾਵਾਂਗੇ, ਸਾਰਾ ਕੁਝ ਕਰਵਾਵਾਂਗੇ।
ਤੇ ਉਸ ਵਿਅਕਤੀ ਨੂੰ ਚੇਤਾਵਨੀ ਕੀ ਹੈ ਜੀ ਕੈਮਰੇ ਰਾਹੀਂ?
ਉਹਦਾ ਚੇਤਾਵਨੀ ਇਹੀ ਹੈ ਵੀ ਬੰਦਾ ਬਣ ਕੇ ਸਾਹਮਣੇ ਆ ਜਾ ਕੈਮਰੇ ਦੇ, ਆਪਣੇ ਆਪ ਹੀ ਆ ਜਾ ਬਾਈ, ਤੇ ਜੇ ਸਾਡੇ ਧੱਕੇ ਚੜ੍ਹ ਗਿਆ ਫਿਰ ਤਾਂ ਅਸੀਂ ਜੁੱਤੀ ਫੇਰਾਂਗੇ ਜ਼ਰੂਰ, ਸੋਧਾ ਜ਼ਰੂਰ ਚਾੜਾਂਗੇ। ਤੇ ਹੁਣ ਜੇ ਸਰਕਾਰ ਸਾਡੇ ਸੋਧਾ ਚਾੜਨ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸੀ ਪੀ ਸਾਹਿਬ ਨੂੰ ਵੀ ਬੇਨਤੀ ਆ, ਐਸ ਐਸ ਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਅਫਸਰ ਹੈ ਵੀ ਇੱਦਾਂ ਦਾ ਲੱਚਪੁਣਾ ਜਿਹੜਾ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਕ੍ਰਿਸਚਨ ਭਾਈਚਾਰੇ 'ਚ, ਜਿਹੜੇ ਮਰਜ਼ੀ ਮੁਸਲਮਾਨ ਭਾਈ ਚਾਰੀ ਚਾਰੇ ਦੇ ਵਿੱਚ ਵੀ ਜੇ ਕੋਈ ਇੱਦਾਂ ਦਾ ਕੰਮ ਹੁੰਦਾ ਤੇ ਅਸੀਂ ਕੋਈ ਨਹੀਂ ਬਖਸ਼ਣਾ ਹੈਗਾ। ਤੇ ਬੰਦੇ ਬਣ ਕੇ ਰਹੋ ਆਪਣਾ। ਸਾਨੂੰ ਜਿੱਥੇ ਵੀ ਕਿਤੇ ਬੇਅਦਬੀ ਦਾ ਕੰਮ ਹੋਇਆ ਜਾਂ ਧੀ ਭੈਣ ਦੀ ਕੋਈ ਗੱਲਬਾਤ ਹੋਈ, ਅਸੀਂ ਤਾਂ ਆਪਣੀ ਜਾਨ ਦੇ ਦਾਂਗੇ, ਗਰਦਨਾਂ ਕਟਾ ਦਾਂਗੇ। ਸਾਡੇ ਗੁਰੂ ਮਹਾਰਾਜ ਪਾਤਸ਼ਾਹ ਨੇ ਇਹ ਚੀਜ਼ਾਂ ਸਾਨੂੰ ਦਿੱਤੀਆਂ ਨੇ ਤੇ ਇਹ ਚੀਜ਼ਾਂ ਹੀ ਕਰਨੀ ਕਰਨੀਆਂ ਨੇ। ਤੇ ਇੱਦਾਂ ਦੇ ਸਾਡਾ ਪੰਜਾਬ ਜਿਹੜਾ ਹੈਗਾ ਵਧੀਆ ਰਹਿਣਾ ਚਾਹੀਦਾ। ਅਸੀਂ ਗੰਦਲਾ ਨਹੀਂ ਕਰਨਾ ਚਾਹੁੰਦੇ, ਚੰਗਾ ਰੱਖਣਾ ਚਾਹੁੰਦੇ ਹਾਂ, ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ। ਤੇ ਰਾਗੀਆਂ ਪਾਠੀਆਂ ਨੂੰ ਵੀ ਬੇਨਤੀ ਹੈ ਵੀ ਇੱਦਾਂ ਦੀਆਂ ਹਰਕਤਾਂ ਕਰਨੀਆਂ ਬਾਈ ਬੰਦ ਕਰ ਦਿਓ, ਸੋਹਣਾ ਨਹੀਂ ਦਿੰਦਾ। ਇੱਕ ਇੱਕ ਮੱਝ ਜੇ ਇੱਕ ਮੱਝ ਲਿਬੜ ਜਾਵੇ ਨਾ, ਉਹ ਪੂਛਾਂ ਮਾਰ ਮਾਰ ਕੇ ਪੂਛਾਂ ਮਾਰ ਮਾਰ ਕੇ ਦੂਜੀਆਂ ਮੱਝਾਂ ਨੂੰ ਵੀ ਲਵੇੜ ਦਿੰਦੀ ਹੈ, ਲਵੇੜ ਦਿੰਦੀ ਹੈ ਨਾ। ਇਹ ਇੱਕ ਮੱਝ ਇੱਕ ਝੋਟਾ ਗੰਦਾ ਹੋ ਗਿਆ ਸੀਗਾ, ਉਹ ਦੂਜੇ ਝੋਟਿਆਂ ਨੂੰ ਵੀ ਗੰਦਾ ਕਰਤਾ। ਦੂਜੇ ਝੋਟੇ ਹੀ ਕਵਾਂਗੇ ਜਿਹੜੇ ਇੱਕ ਨਾਨਕਸਰੀਆ ਜਿਹਾ ਵੀ ਫੜਿਆ ਗਿਆ ਸੀਗਾ, ਇੱਕ ਹੋਰ ਸੀ, ਕੀ ਨਾਂ ਸੀ ਇੱਥੇ, ਸ਼ੰਕਰ ਸ਼ੰਕਰ ਉਹ ਸ਼ੰਕਰ ਭੂੰਡ ਆਸ਼ਕ ਫੜਿਆ ਗਿਆ।
ਸ਼ੰਕਰਾਚਾਰਿਆ।
ਦੇਖੋ ਕਿੱਡੇ ਕਿੱਡੇ ਉਹ ਉਹ ਵੀ ਇੱਕ ਘੋਨਾ ਮੋਨਾ ਜਿਹਾ ਹੈਗਾ, ਉਹ ਵੀ ਦੇਖ ਲਓ ਇੱਦਾਂ ਦੇ ਕੰਮ ਕਰਦਾ ਸੀਗਾ।
ਹੂੰ।
ਲੱਖ ਲਾਹਨਤ ਇੱਦਾਂ ਦੇ ਬੰਦਿਆਂ ਦੇ ਉੱਤੇ।
ਸੋ ਬਿਲਕੁਲ ਜਥੇਦਾਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ।
ਵਾਹਿਗੁਰੂ ਜੀ।
ਗੱਲ ਕਰੀਏ ਤਾਂ ਇੱਕ ਕਾਫੀ ਮੰਦਭਾਗੀ, ਸ਼ਰਮਨਾਕ ਤੇ ਰੋਂਗਟੇ ਖੜੇ ਕਰਨ ਦੇਣ ਵਾਲੀ, ਤੇ ਸੰਗਤ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਰੋਸ਼ ਵੀ ਹੈ, ਕਾਰਵਾਈ ਦੀ ਮੰਗ ਜਿਹੜੀ ਲਗਾਤਾਰ ਉਹ ਕੀਤੀ ਜਾ ਰਹੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਇਹ ਜਿਹੜੀ ਸ਼ਰਮਨਾਕ ਘਟਨਾ ਹੈ ਸਮਰਾਲਾ ਚੌਂਕ ਦੇ ਨੇੜੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਹੈ ਤੇ ਉਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਵੱਲੋਂ ਜਿਹੜੀ ਇਹ ਸ਼ਰਮਨਾਕ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਕਿਹਾ ਜਾ ਰਿਹਾ ਉਸ ਲੜਕੀ ਨੂੰ ਉਹਨਾਂ ਦੇ ਵੱਲੋਂ ਜਿਹੜਾ ਪਹਿਲਾਂ ਗੋਦ ਲਿਆ ਜਾਂਦਾ ਹੈ, ਗੋਦ ਲੈਣ ਤੋਂ ਬਾਅਦ ਉਸ ਲੜਕੀ ਦੇ ਨਾਲ ਜਿਹੜੀ ਗਲਤ ਹਰਕਤ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਜਾਂਦੀ ਹੈ ਤੇ ਜਿਹੜੀ ਵੀਡੀਓ ਵੀ ਹੁੰਦੀ ਹੈ ਤੇ ਵੀਡੀਓ ਜਿਹੜੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲਗਾਤਾਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ। ਸੋ ਬਿਲਕੁਲ ਜਥੇਦਾਰ ਸਾਹਿਬ ਨਾਲ ਗੱਲਬਾਤ ਹੋਈ, ਜਥੇਦਾਰ ਸਾਹਿਬ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਿਸੇ ਵੀ ਧਰਮ ਦੀ ਬੇਅਦਬੀ ਕਰਦੇ ਹੈ, ਕਿਸੇ ਵੀ ਗੁਰੂ ਦੀ ਬੇਅਦਬੀ ਕਰਦੇ। ਸੋ ਬਿਲਕੁਲ ਜਥੇਦਾਰ ਸਾਹਿਬ ਦੇ ਵੱਲੋਂ ਜਿਹੜੀ ਸਿੱਧੇ ਤੌਰ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਉੱਥੇ ਹੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਉਸ ਪ੍ਰਧਾਨ ਦੇ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਗਰ ਨਾ ਕੀਤੀ ਗਈ ਤਾਂ ਜਦੋਂ ਨਿਹੰਗ ਸਿੰਘਾਂ ਦੇ ਹੱਥੇ ਚੜ੍ਹ ਗਿਆ ਤਾਂ ਉਹ ਆਪਣੇ ਹਿਸਾਬ ਦੇ ਨਾਲ ਜਿਹੜੀ ਉਸ ਦੇ ਉੱਪਰ ਜਿਹੜੀ ਕਾਰਵਾਈ ਆ ਉਹ ਕਰਨਗੇ। ਤੇ ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਦੋਸ਼ੀ ਹੈ ਪੁਲਿਸ ਦੀ ਗ੍ਰਿਫਤ ਤੋਂ ਕਦੋਂ ਤੱਕ ਜਿਹੜਾ ਉਹ ਬਾਹਰ ਰਹਿੰਦਾ, ਤੇ ਸੰਗਤਾਂ ਦੇ ਵਿੱਚ ਜਿਹੜਾ ਰੋਸ਼ ਲਗਾਤਾਰ ਪਾਇਆ ਜਾ ਰਿਹਾ, ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ। ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ Rahul Arora, city home Ludhiana.
Hello hello.
Hello.
ਹਾਂਜੀ।
S H O division number ਤਿੰਨ ਗੱਲ ਕਰ ਰਹੇ ਜੀ?
ਹਾਂਜੀ।
ਹਾਂਜੀ, ਜੈ ਹਿੰਦ ਸਰ, ਮੈਂ ਰਾਹੁਲ ਗੱਲ ਕਰ ਰਿਹਾ ਜੀ ਮੀਡੀਆ ਤੋਂ।
ਹਾਂਜੀ ਹਾਂਜੀ, ਜੈ ਜੀ।
ਇੱਕ ਸਰ ਤੁਹਾਡੇ ਕੋਲ ਮੈਟਰ ਆਇਆ ਹੋਣਾ ਜੀ ਕੱਲ੍ਹ, ਜਿਹੜਾ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਧਾਨ ਦੱਸਿਆ ਜਾ ਰਿਹਾ ਆਪਣੀ ਮਾਮੂਲੀ ਬੇਟੀ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਜੀ।
ਹਾਂਜੀ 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 ਹਾਂਜੀ।
ਤੇ ਸਰ ਉਸ ਮੈਟਰ ਦੇ ਵਿੱਚ ਸਰ ਕਾਰਵਾਈ ਹੁਣ ਤੱਕ ਕੀ ਕੀਤੀ ਜੀ ਆਪਾਂ?
ਉਹ ਮੇਰੇ ਕੋਲ ਆਪਣੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਸਾਰੀ ਬੈਠੀ ਹੈ, ਪ੍ਰਧਾਨ ਜੀ ਵੀ ਆਏ ਵੇ ਆ। ਇਹਨਾਂ ਨੇ ਵੀਡੀਓ ਬਣਾ ਕੇ ਲੈ ਆਏ ਸਾਰੇ ਕਮਰੇ ਕੀ ਉਹ ਵੀਡੀਓ ਉੱਥੇ ਦੀ ਹੈ ਨਹੀਂ। ਹੁਣ ਮੈਂ ਉਹਨਾਂ ਦੇ ਜਿਹੜੇ ਜਥੇਦਾਰ ਸਾਹਿਬ ਆਏ ਆ, ਉਹਨਾਂ ਨਾਲ ਗੱਲ ਕਰਨ ਲੱਗਿਆ ਅਤੇ ਜੇ ਉਹ ਆ ਕੇ ਆਪਣੀ ਸੈਟਿਸਫੈਕਸ਼ਨ ਕਰਨਾ ਚਾਹੁੰਦੇ, ਵੀਡੀਓ ਹੋਰ ਕਿਤੇ ਬਾਹਰਲੀ। ਜਿਹੜਾ ਬੰਦਾ ਇਹਨਾਂ ਦੇ ਕਥਾ ਵਾਚਕ ਸੀ, ਇਹ ਕਦੇ ਕਦੇ ਇੱਥੇ ਕਥਾ ਕਰਨ ਆਉਂਦਾ ਸੀ। ਇਹਨਾਂ ਦੇ ਮੁਤਾਬਕ ਉਹ ਰਹਿੰਦਾ ਬਾਹਰ ਸੀ, ਪਰ ਰਹਿੰਦਾ ਕਿੱਥੇ ਸੀ?
ਅੱਛਾ ਜੀ।
ਗੁਰੂ ਅਰਜਨ ਦੇਵ ਨਗਰ ਰਹਿੰਦਾ ਸੀ ਅਤੇ ਨਾ ਇਸ ਕਰਕੇ।
ਅੱਛਾ ਜੀ।
ਹਾਂ, ਹੁਣ ਮੈਂ ਜਥੇਦਾਰ ਸਾਹਿਬ ਨਾਲ ਗੱਲ, ਉੱਧਰ ਜਿਹੜੇ ਆਏ ਸੀ ਉਹਨਾਂ ਨਾਲ ਗੱਲ ਕਰ ਲੈਂਦਾ, ਫਿਰ ਜੇ ਤਾਂ ਉਹ ਉਹਨਾਂ ਦੀ ਤਸੱਲੀ ਹੈ ਫਿਰ ਹੈ, ਨਹੀਂ ਤਾਂ ਇਹਨਾਂ ਦਾ ਆਪਾਂ ਮੀਡੀਆ ਬਾਈਟ ਕਰਵਾ ਦੇਵਾਂਗੇ, ਹੈ ਨਾ।
ਤੇ ਸਰ ਫਿਰ ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ ਜਾਊਗਾ ਜੀ?
ਨਹੀਂ, ਮੁਕੱਦਮਾ ਦੇਖੋ ਅਗਲੇ ਨੇ ਇੱਥੇ ਤਾਂ ਰਹਿ ਹੀ ਨਹੀਂ ਰਿਹਾ ਗੁਰਦੁਆਰਾ ਸਾਹਿਬ, ਠੀਕ ਹੈ। ਗੱਲ ਗੱਲ ਤਾਂ ਇਹਦਾ ਪ੍ਰਾਈਵੇਟ ਲਾਈਫ 'ਚ ਆਪਣਾ ਕੋਈ ਕਰੇ, ਜਿਹੜੀ ਕੰਪਲੇਨੈਂਟ ਹੈਗੀ ਹੈ ਉਹ ਉਹ ਜਿਹੜੇ ਹੋਇਆ ਕੰਸੈਂਟ ਨਾਲ ਹੋਇਆ, ਨਹੀਂ ਹੋਇਆ, ਉਹ ਆਪਣੀ ਦਰਖਾਸਤ ਦੇ ਦੇਵੇ ਜਾਂ ਮੂਹਰੇ ਆ ਜਾਵੇ, ਕਿਉਂਕਿ ਜਿਹੜਾ ਬੰਦਾ ਹਾਂ ਚੱਕਰਾ ਹੈ ਨਾ।
ਤੇ ਇਹ ਨਿਹੰਗ ਸਰ ਨਿਹੰਗ ਜਥੇਬੰਦੀਆਂ ਵੱਲੋਂ ਜਿਹੜਾ ਰੋਸ਼ ਜਤਾਇਆ ਜਾ ਰਿਹਾ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਨਹੀਂ ਕਰ ਰਹੇ, ਹਜੇ ਵੈਰੀਫਾਈ ਕਰ ਰਹੇ ਨਾ, ਉਹਨਾਂ ਨਾਲ ਗੱਲ ਕਰ ਰਿਹਾ ਨਾ, ਚੱਕਰਾ ਹੈ, ਠੀਕ ਹੈ, ਹਾਂਜੀ।
ਠੀਕ ਹੈ ਸਰ, thank you.
ਮੈਂ ਕਿਹਾ ਬਾਬਾ ਜੀ, ਤੁਹਾਨੂੰ ਸੰਸਥਾ ਦਾ ਕਾਗਜ਼ ਪੇਸ਼ ਕਰ ਦੇਣਾ, ਤੁਸੀਂ ਉਸ ਤੋਂ ਬਾਅਦ ਗੱਲ ਕਰ ਲੈਣਾ। ਤੁਸੀਂ ਤੁਸੀਂ ਮੇਰੀ ਬੱਬੀ ਬੇਨਤੀ ਸਮਝਣ ਦੇ ਹੀ ਨਹੀਂ ਆ ਰਹੇ। ਮੈਂ ਤੁਹਾਨੂੰ ਇੱਕ ਅਰਜ਼ ਲਾਉਂਦਾ ਪਿਆ, ਇੱਕ ਮਿੰਟ, ਤੁਹਾਡੀ ਰਿਕਾਰਡਿੰਗ ਹੋ ਰਹੀ ਨਾ, ਆਪਾਂ ਭੱਜ ਤਾਂ ਨਹੀਂ ਰਹੇ। ਆ ਗੁਰੂ ਘਰ ਦੇ ਵੀ ਕੈਮਰੇ ਚੱਲ ਰਹੇ, ਰਿਕਾਰਡਿੰਗ ਹੋ ਰਹੀ ਹੈ ਨਾ। ਮੈਂ ਤੁਹਾਨੂੰ ਕਹਿ ਰਿਹਾ, ਸਾਨੂੰ ਕੁਝ ਨਹੀਂ ਪਤਾ ਕੀ ਹੋਇਆ ਕੀ ਨਹੀਂ ਪਰਸਨਲ ਲਾਈਫ ਕਿਸੇ ਦੀ। ਤੁਸੀਂ ਸਾਨੂੰ ਗੱਲ ਦੱਸੋ, ਅਸੀਂ ਕੀ ਤੁਹਾਨੂੰ ਕਹਿ ਰਹੇ ਹਾਂ ਕਿ ਮੈਂ ਤੁਹਾਡੇ ਨਾਲ ਖੜਾ। ਮੈਨੂੰ ਤਾਂ ਇੱਕ ਦੋ ਦਿਨ ਮੈਂ ਲੱਭ ਕੇ ਪਤਾ ਕਰਦਾ ਕਿੱਥੇ ਕਿੱਥੇ, ਮੈਂ ਤੁਹਾਨੂੰ ਪੇਸ਼ ਕਰਦਾ। ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਮੈਨੂੰ ਫੋਨ ਕਰੋ। ਜੇ ਮੈਂ ਤੁਹਾਡੇ ਅੱਗੇ ਨਹੀਂ ਗੱਲ ਕਰਦਾ, ਫਿਰ ਤੁਸੀਂ ਜੋ ਕਹਿਣਾ ਮੈਂ ਤੁਹਾਡੇ, ਅਸੀਂ ਭੱਜਦੇ ਥੋੜੀ ਪਏ ਹਾਂ ਜਾਂ ਇਹ ਉਹ। ਮੈਂ ਤੁਹਾਨੂੰ ਕਹਿੰਦਾ ਬਾਬਾ ਜੀ ਮੈਂ ਪਰੇ ਹਾਂ ਜੀ, ਤੁਸੀਂ ਉਹਨੂੰ ਆਪੇ ਲੱਭੋ। ਮੈਂ ਤੁਹਾਨੂੰ ਕਹਿ ਰਿਹਾ, ਮੈਨੂੰ ਗੱਲ ਪਤਾ ਲੱਗੇ ਤੇ ਮੈਂ ਤੁਹਾਡੇ ਨਾਲ ਆ। ਆ ਪੰਜ ਮੁੰਡੇ ਸਾਡੇ ਬੈਠੇ ਸੀ ਤੁਹਾਡੇ ਨਾਲ ਆ। ਹਾਂਜੀ ਹਾਂਜੀ।